ਹਾੜੀ ਦੀ ਫਸਲ ਵੱਢ ਕੇ ਤੇ ਗਾਹ ਕੇ ਘਰੋ ਘਰੀ ਅੱਪੜ ਚੁੱਕੀ ਸੀ। ਤੂੜੀਆਂ ਦੇ ਮੂਸਲ ਬੱਝ ਚੁੱਕੇ ਸਨ। ਸੂਰਜ ਦੇਵਤਾ ਦੀ ਕਹਿਰ ਦੀ ਤਪਸ਼ ਬਾਰਾਂ ਪੱਠ ਤਪਾ ਰਹੀ ਸੀ। ਪਾਣੀ ਧਰਤੀ ਤੋਂ ਸੁੱਕ ਰਹੇ ਸਨ ਕਿ ਅਚਾਨਕ ਪੁਰੇ ਦੀ ਹਵਾ ਵਗ ਪਈ ਤੇ ਦੋ ਤ੍ਰੈ ਦਿਨ ਘੱਟਾ ਮਿੱਟੀ ਉੱਡਣ ਮਗਰੋਂ ਕਾਲੀਆਂ ਘਟਾਂ ਦੇ ਦਰਸ਼ਨ ਹੋਏ। ਕਿਣਮਿਣ ਹੋਣ ਲੱਗੀ। ਬਿਜਲੀ ਲਿਸ਼ਕੀ, ਕੜਗੱਜ ਪਈ। ਮੀਂਹ ਮੌਲੇਦਾਰ ਹੋ ਲੱਥਾ। ਸਾਰੇ ਜਲ ਥਲ ਹੋ ਗਿਆ। ਠੰਢ ਪੈ ਗਈ ਤੇ ਪਹਿਰ ਕੁ ਮਗਰੋਂ ਬਰਖਾ ਖੜੋ ਪਈ। ਠੰਢੀ ਹਵਾ ਵਗ ਰਹੀ ਹੈ। ਅੱਖਾਂ ਸੁੱਕ ਕਲੇਜੇ ਠੰਢ ਪੈ ਰਹੀ ਹੈ। ਇਸ ਵੇਲੇ ਇੱਕ ਪੁਰਾਣੇ ਤੇ ਘਣੇ ਵਣ ਹੇਠਾਂ ਪਲੰਘ ਡੱਠਾ ਹੈ। ਉੱਤੇ ਪੀੜ੍ਹੀਆਂ ਦਾਰ ਖੇਸ ਵਿਛਿਆ ਹੈ ਤੇ ਰਾਏ ਭੋਏ ਦੀ ਤਲਵੰਡੀ ਦੇ ਤਪੇ ਦਾ ਮਾਲਕ ਰਾਏ ਬੁਲਾਰ ਬੈਠਾ ਹੈ। ਇੱਕ ਦਾਸ ਕੋਲ ਹੈ ਤੇ ਜਿਸਨੇ ਦੂਰੋਂ ਤੱਕ ਕੇ ਆਖਿਆ, ਰਾਏ ਜੀ, ਜੈ ਰਾਮ ਦਾਸ ਜੀ ਆ ਰਹੇ ਜਾਪਦੇ ਹਨ। ਰਾਏ ਬੁਲਾਰ, ਭਲਾ ਹੋਇਆ, ਕਾਈ ਚੌਂਕੀ ਵਿਛਾ ਦੇ। ਨੌਕਰ ਨੇ ਇੱਕ ਸੋਹਣੀ ਚੌਂਕੀ ਡਾਹ ਦਿੱਤੀ। ਇੰਨੇ ਨੂੰ ਜੈ ਰਾਮ ਦਾਸ ਜੀ ਆ ਗਏ ਤੇ ਆਪੋ ਦੇ ਅਦਬ ਅਦਾਬ ਆਦਰ ਭਾਉ ਕਰਕੇ ਬੈਠ ਗਏ। ਰਾਏ ਜੀ ਨੇ ਹੁਣ ਸਹਿਜ ਨਾਲ ਆਖਿਆ, ਭਾਈ ਜੈ ਰਾਮ ਦਾਸ ਜੀ, ਅਸਾਂ ਤੁਸਾਂ ਨੂੰ ਖੇਚਲ ਪਾਈ, ਪਰ ਇਹ ਨੂਰ ਵਾਲੇ ਨਾਨਕ ਪਾਰੋਂ ਪਾਈ ਹੈ। ਨਾਨਕ ਨਾਲ ਭਲਾ ਵਰਤਾਓ ਨਹੀਂ ਹੁੰਦਾ। ਉਹ ਅਸਾਂ ਭਾਣੇ ਤਾਂ ਪਰਮੇਸ਼ਰ ਹੈ, ਪਰ ਸਾਡਾ ਕਾਲੂ ਖੁਣਸਦਾ ਹੈ ਜੋ ਉਹ ਦੁਨੀਆਦਾਰੀ ਦੁਨੀਆਦਾਰ ਕਿਉਂ ਨਹੀਂ? ਤੁਸੀਂ ਦੱਸੋ, ਤੁਹਾਡੀ ਸਾਕਾਦਾਰੀ ਹੋਏ ਨੂੰ ਵੀ ਹੁਣ ਕੁਝ ਚਿਰ ਹੋ ਗਿਆ ਹੈ ਤੇ ਐਰਕੀ ਤੁਸੀਂ ਹਾੜ੍ਹੀ ਦੇ ਸਾਰੇ ਦਿਨ ਇੱਥੇ ਹੀ ਕੱਟੇ ਹਨ। ਤੁਹਾਡਾ ਨਾਨਕ ਬਾਰੇ ਕਿਵੇਂ ਵਿਚਾਰ ਹੈ? ਜੈ ਰਾਮ, ਰਾਏ ਜੀ, ਅਸੀਂ ਖੱਤਰੀ ਲੋਕ ਮਾਇਆ ਦੇ ਹੀ ਪਿਆਰੇ ਹੋ ਰਹੇ ਹਾਂ। ਸਾਡੇ ਨੈਣ ਉੱਪਰਵਾਰ ਨਹੀਂ ਵੇਖਦੇ, ਪਰ ਤੁਹਾਡੀ ਦਇਆ ਹੈ, ਨਾਨਕ ਦੇਵ ਦੇ ਲੱਛਣ ਡਾਢੇ ਚਾਨਣੇ ਵਾਲੇ ਹਨ। ਕੋਈ ਤ੍ਰਿਸ਼ਨਾ ਛੱਡ ਕੇ ਵੇਖੇ ਤਾਂ ਫਿਰ ਨੂਰ ਹੀ ਨੂਰ ਹੈ। ਨਾਨਕ ਭਾਈਆ ਜੀ ਨੇ ਬੜੀ ਛੋਟੀ ਉਮਰੇ ਮੱਲੋ ਮੱਲੀ ਵਿਆਹ ਵੀ ਦਿੱਤਾ। ਉਹਨਾਂ ਦਾ ਦਿਲ ਦੁਨੀਆਦਾਰੀ ਵਾਲਾ ਹੈ। ਨਾਨਕ ਦੇਵ ਨਿਰਾ ਰੱਬੀ ਨੂਰ ਹੈ। ਮੈਂ ਤਾਂ ਇਹਨਾਂ ਦਿਨਾਂ ਵਿੱਚ ਡਾਢਾ ਅਮੰਨਾ ਪਾ ਲਿਆ ਹੈ ਜੋ ਨਾਨਕ ਰੱਬ ਦੇ ਰੰਗ ਰਤਾ ਹੈ। ਰਾਏ ਬੁਲਾਰ, ਸਾਈਂ ਤੁਸਾਂ ਦਾ ਭਲਾ ਕਰੇ। ਫਿਰ ਜਦ ਤੁਸਾਂ ਇਹ ਰਮਜ ਪਈ ਸੀ ਤਾਂ ਕੋਈ ਉਪਰਾਲਾ ਲੋੜੀਏ ਕਿਉਂ ਨਹੀਂ ਕੀਤਾ ਜੋ ਖੁਦਾਏ ਦਾ ਪਿਆਰਾ ਔਖਾ ਨਾ ਹੋਵੇ? ਜੈ ਰਾਮ, ਜਿਵੇਂ ਤੁਸੀਂ ਜੀ ਦੀ ਰਜ਼ਾ ਹੋਵੇ। ਬੁਲਾਰ, ਅਸਾਂ ਆਪਣੀ ਪਾਰੋਂ ਤਾਂ ਘਣਾ ਜ਼ੋਰ ਲਾਇਆ ਸੀ, ਕਾਲੂ ਨੂੰ ਸਮਝਾਇਆ ਵੀ ਹੈ। ਨਾਨਕ ਕੋਈ ਜਾਨ ਨੁਕਸਾਨ ਕਰੇ ਤਾਂ ਅਸੀਂ ਕਰ ਕੇ ਖੁਸ਼ ਹਾਂ, ਪਰ ਘਰ ਵਿੱਚ ਅੱਠੇ ਪਹਿਰ ਦੀ ਰੜ ਖੇੜ ਨੂੰ ਅਸੀਂ ਕਿਵੇਂ ਮਿਟਾਈਏ? ਇਹ ਹੁਣ ਅਸਾਂ ਦੀ ਜਰਾ ਨਹੀਂ ਹੁੰਦਾ ਕਿ ਰੱਬ ਰਤੇ ਨੂੰ ਅਸਾਡੇ ਤਪੇ ਵਿੱਚ ਤਸੀਹੇ ਮਿਲਣ।
ਬਹੁਤ ਸੋਚ ਕੇ ਫਿਰ ਫੁਰਿਆ ਹੈ ਕਿ ਨਾਨਕ ਘਰ ਤੋਂ ਦੁਰੇਡਾ ਜਾਵੇ। ਜੇ ਚਿੱਤ ਆਖੇ ਤਾਂ ਕੁਛ ਕਿਰਤ ਕਰੇ, ਨਾ ਆਖੇ ਤਾਂ ਆਪਣੇ ਰੰਗ ਰਵੇ। ਮਾਇਆ ਉਸ ਜੋਗੀ ਇਸ ਖ਼ਜ਼ਾਨੇ ਵਿੱਚ ਬਹੁਤ ਹੈ। ਜੈ ਰਾਮ, ਤੁਸਾਂ ਸੱਤ ਆਖਿਆ ਹੈ। ਹੁਣ ਤੇ ਤੁਸਾਂ ਦੀ ਰਜ਼ਾ ਹੈ ਕਿ ਜੋ ਮੈਂ ਸੁਲਤਾਨਪੁਰੇ ਆਪਣੇ ਕੋਲ ਲੈ ਜਾਵਾਂ ਤਾਂ ਮੈਂ ਮਨੋਂ ਦਿਲੋਂ ਰਾਜ਼ੀ ਹਾਂ। ਤੁਸੀਂ ਖੁਸ਼ ਖੁਸ਼ੀ ਦੇਵੋ। ਰਾਏ, ਖੁਸ਼ੀ ਹੈ ਭਾਈ ਜੈ ਰਾਮ, ਜੋ ਨਾਨਕ ਆਪਣੇ ਰੰਗ ਰਵੇ, ਤਿਸ ਨੂੰ ਖੇਚਲ ਨਾ ਹੋਵੇ। ਤੁਸੀਂ ਲੈ ਜਾਓ ਤਾਂ ਭਲਾ ਹੈ, ਕਿਉਂ ਜੋ ਤੁਸਾਂ ਦਾ ਭੇਤ ਪਾਇਆ ਹੈ। ਅਸਾਂ ਸੁਣਿਆ ਹੈ ਬੇਟੀ ਨਾਨਕੀ ਨੇ ਜਨਮ ਤੋਂ ਹੀ ਭਰਾ ਨੂੰ ਪਛਾਣਿਆ ਹੈ ਤੇ ਨੂਰ ਕਰਕੇ ਜਤਿਆ ਹੈ। ਸਿਰ ਫੇਰ ਕੇ ਤੇ ਹੱਥ ਤੇ ਹੱਥ ਧਰ ਕੇ। ਅਸਲ ਵਿੱਚ ਰੱਬ ਦੇ ਭੇਜੇ ਹੋਏ ਨੂੰ ਕੋਈ ਨਹੀਂ ਸਿਆਣਦਾ ਤੇ ਉਹ ਆਪ ਭੋਲੇ ਦਾ ਰਹਿੰਦਾ ਹੈ। ਸੋਹਣਾ ਨਾਨਕ ਤਾਂ ਆਪਣੇ ਅਸਲੇ ਨੂੰ ਸਿਆਣਦਾ ਹੈ, ਪਰ ਮਾਪੇ ਨਹੀਂ ਸਿਆਣਦੇ। ਮੋਹ ਮਾਇਆ ਕੁਛ ਡਾਢਾ ਪੜਦਾ ਹੈ। ਸੱਚਮੁੱਚ ਹੈ ਹੀ ਫ਼ਕੀਰ ਨੂੰ ਸਿਆਣਨਾ ਔਖਾ। ਨਾਨਕ ਨੂੰ ਵੇਦੀ ਦਾ ਦੀਵਾਨਾ ਆਖਦੇ ਹਨ, ਪਰ ਅਸਾਂ ਨੇ ਤਾਂ ਸਹੀ ਪਛਾਣਿਆ ਹੈ ਜੋ ਉਹ ਪੈਗੰਬਰ ਹੈ। ਤੁਸੀਂ ਵੀ ਸਿਵਾਤਾ ਹੈ ਜੋ ਨਾਨਕ ਪੂਰਨ ਪੁਰਖ ਹੈ। ਜੈ ਰਾਮ, ਗੱਲ ਟੁੱਕ ਕੇ, ਜੀ ਮੈਂ ਤਾਂ ਨਿਰਾ ਨੂਰ ਜਾਣਿਆ ਹੈ। ਰਾਏ ਬੁਲਾਰ, ਭਲਾ ਹੋਇਆ ਤਾਂ ਹੁਣ ਘਰਦਿਆਂ ਤੇ ਨੇੜੇ ਦਿਆਂ ਵਿੱਚੋਂ ਰੱਬ ਨੇ ਤ੍ਰੈਹਾਂ ਦੇ ਨੇਤਰ ਖੋਲ੍ਹ ਤੇ ਹਨ। ਪਰ ਤੁਹਾਨੂੰ ਪਤਾ ਹੈ ਕਿ ਓਪਰਿਆਂ ਦਾ ਕੀ ਹਾਲ ਹੈ। ਇੱਥੇ ਡੂਮ ਹੈ, ਮਾਂ ਉਸ ਨੂੰ ਮਰ ਜਾਣਾ ਆਖਦੀ ਹੁੰਦੀ ਹੈ। ਉਸ ਦੇ ਕਈ ਪੁੱਤ ਮੋਏ ਸੀ, ਇਸ ਨੂੰ ਵੀ ਇਹੋ ਆਖਦੀ ਸੀ। ਤ੍ਰੀਮਤਾਂ ਦੇ ਭਰਮ ਹਨ ਨਾ ਕਿ ਮੈਂ ਆਪੇ ਮਰ ਜਾਣਾ, ਮਰ ਜਾਣਾ ਆਖੀ ਜਾਵਾਂ ਤਾਂ ਮੌਤ ਦਾ ਫਰਿਸ਼ਤਾ ਇਸ ਨੂੰ ਨਾ ਮਾਰੇਗਾ। ਉਹ ਨਾਨਕ ਦੀ ਸੰਗਤ ਬਹਿ ਕੇ ਰੱਬੀ ਇਲਹਾਨ ਕੀਰਤਨ ਕਰਦਾ ਹੈ। ਨਾਨਕ ਉਸ ਨੂੰ ਮਰਦਾਨਾ ਆਖਦਾ ਹੈ ਜੋ ਤੈਨੂੰ ਮੈਂ ਮਰਦਾਂ ਦਾ ਮਰਦ ਬਣਾ ਦਿੱਤਾ ਹੈ। ਅਸੀਂ ਵੀ ਉਸ ਦਾ ਰਾਗ ਸੁਣ ਕੇ ਖੁਸ਼ ਹੁੰਦੇ ਹਾਂ। ਫਿਰ ਉਸ ਮਰਜਾਣੇ ਦਾ ਹਾਫ਼ਜ਼ਾ ਐਸਾ ਹੈ ਕਿ ਜੇ ਨਾਨਕ ਦੇ ਮੂੰਹੋਂ ਨਿਕਲੇ ਤਾੜ ਕੰਠ ਕਰ ਲੈਂਦਾ ਹੈ। ਪਿਆਰ ਇੰਨਾ ਕਰਦਾ ਹੈ ਕਿ ਨੇੜੇ ਤੇੜੇ ਹੀ ਘੁੰਮਦਾ ਰਹਿੰਦਾ ਹੈ। ਨਾਨਕ ਰਾਤਾਂ ਘਰ ਘਰ ਹੀ ਕਦੇ ਨਹੀਂ ਗੁਜ਼ਾਰਦਾ। ਜੇ ਘਰ ਰਹੇ ਤਾਂ ਤੀਜੇ ਪਹਿਰ ਤੋਂ ਪਹਿਲਾਂ ਹੀ ਜੰਗਲ ਵਿੱਚ ਜਾ ਬੈਠਦਾ ਹੈ। ਮਰਦਾਨਾ ਉਸ ਵੇਲੇ ਉਹ ਸੁਰਾਂ ਲਾਉਂਦਾ ਹੈ ਜੋ ਸਾਰੇ ਵਣ ਖੁਦਾ ਗੂੰਜ ਉੱਠਦੇ ਹਨ। ਕੋਈ ਕੀ ਜਾਣੇ ਪੁਰਾਣਾ ਹੈ ਕਿ ਨਵਾਂ, ਪਰ ਅਸਾਂ ਨੇ ਨਾਨਕ ਤੋਂ ਹੀ ਸੁਣਿਆ ਹੈ। ਅਸਾਂ ਉਸ ਨੂੰ ਆਖਦੇ ਹਨ ਆਪ ਉਹ ਰਾਗ ਡਾਢਾ ਦਿਲ ਖਿੱਚਦਾ ਹੈ। ਫੇਰ ਦਿਹਾੜੀ ਨਾਨਕ ਖੇਤਾਂ ਜੂਹਾਂ ਵਿੱਚ ਜਾ ਟਿਕਦਾ ਹੈ। ਓਪਰੇ ਲੋਕ ਕਈ ਹਿੰਦੂ ਕਈ ਮੁਸਲਮਾਨ ਜਾਂ ਨਾਨਕ ਨੂੰ ਸਿਰ ਝੁਕਾਉਂਦੇ ਹਨ। ਵਾਕ ਸੁਣਦੇ ਬਹੁਤੇ ਲੋਕ ਰੱਬ ਰੱਬ ਕਹਿਣ ਲੱਗ ਪਏ ਹਨ। ਕਈ ਸਾਧੂ ਫ਼ਕੀਰ ਵੀ ਅਸਾਂ ਸੁਣੇ ਹਨ ਜੋ ਆ ਕੇ ਅਦਬ ਅਦਾਬ ਕਰਦੇ ਹੀ ਤੇ ਸੁਖੀ ਹੁੰਦੇ ਹਨ। ਜੋਤਸ਼ੀ, ਪਾਂਧਾ, ਕਾਜ਼ੀ, ਮੁੱਲਾ, ਵੈਦ ਜੋ ਜੋ ਨਾਨਕ ਨੂੰ ਸਿਖਾਉਣ ਪੜ੍ਹਾਉਣ ਜਾਂ ਰਾਜ਼ੀ ਕਰਨ ਆਏ ਸਾਰੇ ਹੁਣ ਨਾਨਕ ਲੰਘੇ ਤਾਂ ਸੀਸ ਨਿਵਾਉਂਦੇ ਹਨ। ਸੋ ਮੇਰੇ ਰਾਜ ਵਿੱਚ ਇੱਕ ਅੰਮ੍ਰਿਤ ਫਲ ਦਾ ਬੂਟਾ ਉੱਗਿਆ ਹੈ, ਪਰ ਘਰ ਦੇ ਨਿੱਕੀ ਨਿੱਕੀ ਗੱਲੇ ਉਸਨੂੰ ਤਾਉ ਦੱਸਦੇ ਹਨ। ਹਰ ਘੜੀ ਦੁਨੀਆਂਦਾਰੀ ਦੀ ਆਸ ਰੱਖਦੇ ਜੰਜਾਲ ਵਿੱਚ ਫਸਾਉਣ ਦੇ ਉਪਰਾਲੇ ਕਰਦੇ ਹਨ ਤੇ ਸੋਹਣਾ ਨਾਨਕ ਦਿਲਗੀਰੀਆਂ ਖਾਂਦਾ ਹੈ। ਸੋ ਹੁਣ ਤੋਂ ਤੁਸਾਂ ਅਸਾਂ ਉਸ ਨੂੰ ਸਹੀ ਕਰ ਦੇਣਾ ਹੈ ਤਾਂ ਉਸ ਦੇ ਦਿਲ ਨੂੰ ਆਪਣੇ ਰੰਗ ਰੰਗੇ ਰਹਿਣ ਦੇਣਾ ਚਾਹੀਏ। ਇਹ ਗੱਲ ਇੱਥੇ ਨਹੀਂ ਹੋ ਸਕਦੀ, ਤੁਸੀਂ ਸੁਲਤਾਨਪੁਰ ਲੈ ਜਾਓ ਤਾਂ ਉਹ ਗੱਲ ਸਿਰੇ ਚੜ੍ਹੇਗੀ। ਮਾਇਆ ਇੱਥੇ ਉਹਨਾਂ ਜੋਗੀ ਬਹੁਤ ਹੈ, ਪਰ ਨਿਰੀ ਮਾਇਆ ਨਾਲ ਤਸੀਹਾ ਨਹੀਂ ਹਟਦਾ। ਜੈ ਰਾਮ: ਪਾਤਸ਼ਾਹ, ਜੋ ਰਜ਼ਾ ਆਪ ਦੀ, ਮੈਂ ਯਤਨ ਕਰਾਂਗਾ। ਮੇਰੇ ਪਾਸ ਰਹਿਣ ਤਾਂ ਮੇਰੇ ਧੰਨ ਭਾਗ ਤੇ ਉਹਨਾਂ ਦੀ ਭੈਣ ਦੀ ਖੁਸ਼ੀ ਅਮਿੱਟ, ਪਰ ਜ਼ਰਾ ਸਮਾਂ ਲੱਗੇਗਾ। ਭਾਵੇਂ ਭਾਈਆ ਕਾਲੂ ਜੀ ਆਪਦੇ ਧਨ ਨਾਲ ਪਲਦੇ ਹਨ, ਪਰ ਖੱਤਰੀਆਂ ਨੂੰ ਕਿਰਤ ਕੀਤੇ ਬਿਨਾਂ ਲਿਆ ਲਾਜ ਆਉਂਦੀ ਹੈ। ਸੋ ਭਾਈਆ ਜੀ ਨੂੰ ਇਹ ਮਨਾਵਾਂਗਾ ਜੋ ਸੁਲਤਾਨਪੁਰੇ ਨਾਨਕ ਜੀ ਲਈ ਕਿਰਤ ਦਾ ਉਪਰਾਲਾ ਹੁਣ ਮੈਂ ਕਰਾਂ। ਜਦੋਂ ਮੈਂ ਕਰ ਲਵਾਂ ਤਦੋਂ ਤੁਸੀਂ ਮੇਰੇ ਸੱਦੇ ਉੱਪਰ ਤੋਰ ਦਿਓ। ਫੇਰ ਅਸੀਂ ਪੈਂਦੀ ਹੈ ਕਿ ਤੋਰ ਦੇਣਗੇ। ਸੋ ਹੁਣ ਮੈਂ ਪਹਿਲੋਂ ਜਾ ਕੇ ਨਵਾਬ ਦੌਲਤ ਖਾਂ ਦੇ ਤੋਲ ਕਰਾਂਗਾ, ਜੇ ਕੋਈ ਕਾਰ ਹੋਵੇਗੀ ਤੇ ਕਿਤੇ ਕੋਈ ਖਾਸ ਦਿਸਣੇ ਨੂੰ ਅਣਦਾ ਨਜ਼ਰ ਆਇਆ ਤਾਂ ਸੱਦਾ ਲੈ ਜਾਵਾਂ। ਰਾਏ ਬੁਲਾਰ: ਜੈ ਰਾਮ ਪੁੱਤਰ, ਤੂੰ ਭਲੀ ਬੁੱਧੀ ਵਾਲਾ ਹੈਂ, ਤੈਨੂੰ ਵਾਹਵਾ ਗੱਲ ਫੁਰੀ ਹੈ। ਜੇ ਲੋੜ ਪਵੇ ਤਾਂ ਨਵਾਬ ਨੂੰ ਅਸਾਂ ਵੱਲੋਂ ਬਿਨਾਂ ਸ਼ੱਕ ਆਖ ਦੇਣਾ। ਜੈ ਰਾਮ: ਭਲਾ ਜੀ। ਇਸ ਤਰ੍ਹਾਂ ਗੱਲਬਾਤ ਕਰਕੇ ਆਪੋ ਵਿੱਚ ਪਿਆਰ ਸਤਿਕਾਰ ਨਾਲ ਵਿਦਾ ਹੋ ਕੇ ਜੈ ਰਾਮ ਘਰ ਆਇਆ। ਖਰੇ ਸੌਦੇ ਵਾਲਾ ਮਾਮਲਾ ਅਜੇ ਸੱਜਰਾ ਹੀ ਸੀ। ਜੈ ਰਾਮ ਨੇ ਆਪਣੇ ਸਹੁਰੇ ਨੂੰ ਸਮਝਾਇਆ। ਕਾਲੂ ਅੱਗੇ ਹੀ ਨਿਰਾਸ਼ ਹੋ ਰਿਹਾ ਸੀ ਕਿ ਪੁੱਤਰ ਕਮਲਿਆਂ ਵਾਲੇ ਕੰਮ ਕਰਦਾ ਹੈ, ਨਿਕੰਮਿਆਂ ਵਾਂਗੂ ਫਿਰਦਾ ਹੈ, ਡੂਮਾਂ ਤੇ ਸਾਧਾਂ ਫਕੀਰਾਂ ਦੀ ਮਜਲਸ ਲਾਉਂਦਾ ਹੈ, ਗਾਉਂਦਾ ਹੈ ਜਾਂ ਗਾਉਂਦਿਆਂ ਨੂੰ ਸੁਣਦਾ ਹੈ, ਅਸਮਾਨ ਵੱਲ ਤੱਕਦਾ ਹੈ ਜਾਂ ਬੰਨਾਂ ਵੱਲ ਵੇਂਹਦਾ ਹੈ, ਪੌਣ ਪਾਣੀ ਅਗਨੀ ਚੰਦ ਸੂਰਜ ਬਿਜਲੀ ਮੀਂਹ ਤੱਕ ਤੱਕ ਬਰੌਨਾ ਹੋ ਕੇ ਬਹਿੰਦਾ ਹੈ, ਘਰ ਦਾ ਕੰਮ ਨਹੀਂ ਕਰਦਾ, ਟੱਬਰ ਨਹੀਂ ਸੰਭਾਲਦਾ, ਕਿਰਤ ਕਿਰਤ ਨਹੀਂ ਕਰਦਾ, ਪਿਓ ਦਾ ਹੱਥ ਨਹੀਂ ਵਟਾਉਂਦਾ। ਦੇਖੋ, ਜੇ ਵਿਦੇਸ਼ ਜਾ ਕੇ ਕਿਸੇ ਕਾਰ ਲੱਗ ਜਾਏ ਤਾਂ ਵੀ ਭਲਾ ਹੈ। ਸੋ ਕਾਲੂ ਨੇ ਆਗਿਆ ਦੇ ਦਿੱਤੀ ਤੇ ਜੈ ਰਾਮ ਨੇ ਸੁਲਤਾਨਪੁਰ ਅੱਪੜ ਕੇ ਆਪਣੇ ਨਵਾਬ ਨਾਲ ਗੱਲ ਜਾ ਕੀਤੀ। ਨਵਾਬ ਦੇ ਪਾਸ ਉਸ ਵੇਲੇ ਮੋਦੀਖਾਨੇ ਵਿੱਚ ਥਾਂ ਖਾਲੀ ਸੀ ਤੇ ਇੱਕ ਭਲੇ ਤੇ ਵਿਦਵਾਨ ਪੁਰਖ ਦੀ ਲੋੜ ਸੀ। ਸੋ ਉਸਨੇ ਆਖ ਦਿੱਤਾ ਕਿ ਹਾਂ, ਨਾਨਕ ਨੂੰ ਤੁਸੀਂ ਬੁਲਾ ਲਓ।
ਜੋ ਅਸੀਂ ਦੇਖੀਏ, ਜੇ ਸਾਡੇ ਗਾਉਂ ਦਾ ਕਾਰਦਾਰ ਡਿੱਠਾ ਤਾਂ ਮੋਦੀਖਾਨੇ ਦਾ ਮੋਧੀ ਰੱਖ ਲਵਾਂਗੇ। ਘਰ ਜਾ ਕੇ ਜੈ ਰਾਮ ਨੇ ਚਿੱਠੀ ਲਿਖੀ ਜੋ ਸ੍ਰੀ ਨਾਨਕ ਜੀ ਸੁਲਤਾਨਪੁਰ ਆ ਜਾਣ। ਚਿੱਠੀ ਪੜ੍ਹ ਕੇ ਜਗਤਦਾਤਾ ਜੀ ਆਪਣੇ ਸਾਰਿਆਂ ਤੋਂ ਵਿਦਾ ਹੋ ਕੇ ਸੁਲਤਾਨਪੁਰ ਨੂੰ ਤੁਰੇ। ਘਰਦਿਆਂ ਨੇ ਸ਼ੁਕਰ ਕੀਤਾ ਜੋ ਨਾਨਕ ਖੁਸ਼ੀ ਨਾਲ ਕਿਰਤ ਲਈ ਤੁਰਿਆ ਹੈ, ਕੀ ਜਾਣੀਏ ਜੋ ਉੱਥੇ ਜਾ ਕੇ ਕਾਰੇ ਲੱਗ ਪਵੇ। ਇਹਨਾਂ ਦਿਨਾਂ ਵਿੱਚ ਨਵੀਂ ਗੱਲ ਇਹ ਹੋਈ ਸੀ ਕਿ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥ ਦੀ ਮੁੰਦਰੀ ਤੇ ਪਿੱਤਲ ਦਾ ਗੜਵਾ ਕਿਸੇ ਲੋੜਵੰਦ ਸਵਾਲੀ ਨੂੰ ਦੇ ਦਿੱਤਾ ਸੀ, ਜਿਸ ਤੇ ਘਰ ਵਾਲੇ ਬੜਾ ਖੁੰਦਸ ਖਾ ਰਹੇ ਸਨ। ਇਸ ਕਰਕੇ ਉਹਨਾਂ ਨੂੰ ਸੁਲਤਾਨਪੁਰ ਤੋਰਨਾ ਬਹੁਤੀ ਛੇਤੀ ਸੁਖਾ ਗਿਆ। ਰਾਏ ਬੁਲਾਰ ਨੇ ਸ਼ੁਕਰ ਕੀਤਾ ਜੋ ਉੱਚੇ ਦਿਲ ਵਾਲੇ ਰੱਬੀ ਰੰਗ ਰਤਾ ਫੁੱਲਾਂ ਦੇ ਘਰ ਗਿਆ। ਉਸੇ ਸੋਹਣੇ ਮਨ ਨੂੰ ਉਦਾਸੀਆਂ ਤੇ ਚੋਟਾਂ ਨੇ ਬਹੁਤ ਆਰਾਮ ਮਿਲਿਆ, ਪਰ ਉਸ ਜੀ ਦੇ ਆਪਣੇ ਸਤਸੰਗੀ ਉਦਾਸ ਸਨ ਜੋ ਪਿਆਰਾ ਵਿਛੜ ਗਿਆ ਚੱਲਿਆ ਸੀ। ਘਰ ਵਾਲੀ ਨੇ ਤਾਂ ਬਹੁਤ ਵਿਰਾਗ ਕੀਤਾ। ਆਪ ਨੇ ਸਮਝਾਇਆ ਕਿ ਅਸੀਂ ਇੱਥੇ ਵੀ ਉਦਾਸ ਰਹਿੰਦੇ ਸਾਂ, ਘਰ ਕੀ ਸਵਾਰਦੇ ਸਾਂ ਤੇਰੇ ਲਈ, ਜੇ ਘਰ ਤੇ ਇਹ ਪਰਦੇਸ ਗਏ। ਪਰ ਉਸ ਸਤਸੰਗੀ ਨੇ ਆਖਿਆ, ਜੇ ਤੁਸੀਂ ਘਰ ਬੈਠੇ ਹੁੰਦੇ ਆ ਤਾਂ ਮੇਰੇ ਭਾਣੇ ਸਾਰੇ ਜਹਾਨ ਦੀ ਪਾਤਸ਼ਾਹੀ ਹੁੰਦੀ ਆ ਜੀ, ਇਹ ਸੰਸਾਰ ਮੇਰੇ ਕਿਤੇ ਕੰਮ ਨਹੀਂ। ਤਦ ਮਿਹਰਬਾਨ ਹੋ ਕੇ ਆਪ ਨੇ ਅਸੀਸ ਦਿੱਤੀ, ਚਿੰਤਾ ਕੁਛ ਨਾ ਕਰ, ਦਿਨ ਦਿਨ ਤੇਰੀ ਪਾਤਸ਼ਾਹੀ ਹੋਵੇਗੀ। ਇਸ ਪਰ ਵੀ ਉਹਨਾਂ ਨੇ ਨਾਲ ਹੀ ਚੱਲਣ ਵਾਸਤੇ ਬੇਨਤੀ ਕੀਤੀ ਤਾਂ ਆਪ ਨੇ ਕਿਹਾ, ਪਰਮੇਸ਼ਰ ਕੀਏ, ਹੁਣ ਤਾਂ ਮੈਂ ਜਾਂਦਾ ਹਾਂ, ਜੇ ਮੇਰੇ ਰੁਜ਼ਗਾਰ ਦਾ ਕਈ ਬਣਤੀ ਤਾਂ ਸਦਾ ਲੈ ਜਾਵਾਂਗਾ। ਫੇਰ ਉਹ ਚੁੱਪਚਾਪ ਕਰ ਰਹੀ। ਇਸ ਤਰ੍ਹਾਂ ਹੁਣ ਰੱਬ ਦੇ ਰੰਗ ਰਤੀ ਗੁਰੂ ਜੋਤ ਗਰੀਬੀ ਜਾਮੇ ਵਿੱਚ ਵਿਚਰਦੀ ਤੇ ਜਗਤ ਦੇ ਹਨੇਰੇ ਮਨਾਂ ਵਾਲੇ ਮਨੁੱਖਾਂ ਵਿੱਚ ਉਹਨਾਂ ਦੀਆਂ ਅਕਲਾਂ ਫਿਕਰਾਂ ਵਿੱਚੋਂ ਮਾਨੋ ਭੁੱਲਦੀ ਨਜ਼ਰ ਪੈ ਰਹੀ। ਰੱਬੀ ਜੋਤ ਘਰ ਛੱਡਣ ਛੱਡਣ ਕੇ ਤੁਰੀ। ਉਹਨਾਂ ਜਾਤਾਂ ਉਹਨਾਂ ਦਾ ਮਨੋਰਥ ਸਿਰੇ ਚੜ੍ਹੇਗਾ, ਪਰ ਰੱਬ ਜਾਣਦਾ ਹੈ ਕਿ ਉਹ ਆਪਣੇ ਮਿੱਠੇ ਬੰਦੇ ਨੂੰ ਕਿੱਧਰ ਲੈ ਚੱਲਿਆ ਹੈ ਤੇ ਕਿਸ ਕੰਮ ਲਈ ਲੈ ਚੱਲਿਆ ਹੈ।